ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ 5 ਸਾਲਾ ਹਰਵੀਰ ਸਿੰਘ ਦੇ ਨਾਲ 9 ਸਤੰਬਰ ਨੂੰ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਹੀ ਨਹੀਂ ਪੰਜਾਬ ਭਰ ਦੇ ਵਿੱਚ ਇਸ ਘਟਨਾ ਦਾ ਬਹੁਤ ਵਿਰੋਧ ਜਤਾਇਆ ਜਾ ਰਿਹਾ ਸੀ। ਤਾਂ ਅੱਜ ਹੁਸ਼ਿਆਰਪੁਰ ਦੇ ਗੁਰਦੁਆਰਾ ਸ਼੍ਰੀ ਸਿੰਘ ਸਭਾ ਵਿਖੇ ਅੱਜ ਉਹਦੀ ਆਤਮਿਕ ਸ਼ਾਂਤੀ ਲਈ, ਹਰਵੀਰ ਬੱਚੇ ਦੀ ਆਤਮਿਕ ਸ਼ਾਂਤੀ ਲਈ ਪਾਠ ਰਖਵਾਇਆ ਗਿਆ ਸੀ। ਤਾਂ ਨੌਜਵਾਨ ਵੀ ਪਹੁੰਚੇ ਨੇ, ਵੱਖ-ਵੱਖ ਜਥੇਬੰਦੀਆਂ ਤੋਂ ਆਗੂ ਵੀ ਪਹੁੰਚੇ ਨੇ, ਪਰਿਵਾਰ ਦੀ ਵਿੱਤੀ ਮਦਦ ਨੌਜਵਾਨਾਂ ਵੱਲੋਂ ਕੀਤੀ ਗਈ ਹੈ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਭਜੋਤ ਹੈ ਸਰ, ਤੇ ਸ਼ਾਨਾ ਭਲਵਾਨ ਵੈਲਫੇਅਰ ਸੁਸਾਇਟੀ ਗੜਦੀਵਾਲ ਤੋਂ ਸਰ ਆਪਾਂ ਆਏ ਆ ਜੀ। ਆਪਾਂ ਪਰਿਵਾਰ ਦੀ ਸਰ ਸਹਾਇਤਾ ਕਰਨ ਲਈ ਆਏ ਸੀਗੇ ਜੀ। ਆਪਾਂ ਇਹਨਾਂ ਨੂੰ ਅੱਜ 2 ਲੱਖ ਰੁਪਇਆ ਸਹਾਇਤਾ ਕਰਕੇ ਚੱਲੇ ਆ ਜੀ, ਤੇ ਇੱਕ ਸਰ ਆਪਾਂ ਇਹਨਾਂ ਨੂੰ ਆਪਣਾ ਵਕੀਲ ਦੇ ਕੇ ਚੱਲੇ ਆ ਜੀ। ਸੰਦੀਪ ਸ਼ਰਮਾ ਜੀ ਆਪਣੇ ਲਾਇਰ ਹੈ ਜੀ, ਉਹ ਸਾਰੇ ਕੇਸ ਦੀ ਪੈਰਵਾਈ ਕਰਨਗੇ ਜੀ। ਜਦੇ ਕਿਤੇ ਵੀ ਇਹਨਾਂ ਨੂੰ ਦੱਸਿਆ ਵੀ ਤੁਹਾਨੂੰ ਜ਼ਰੂਰਤ ਪੈਂਦੀ ਹੈ ਸਾਨੂੰ ਜਦੇ ਮਰਜ਼ੀ, ਆਪਾਂ ਨੰਬਰ ਵੀ ਦੇ ਚੱਲੇ ਇਹਨਾਂ ਨੂੰ, ਤੇ ਆਪਾਂ ਹਰ ਟਾਈਮ ਇਹਨਾਂ ਦੇ ਨਾਲ ਖੜੇ ਆ ਜੀ।
ਭਾਈ ਸਾਹਿਬ, ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀਗੀ, ਕਹਿ ਸਕਦੇ ਹਾਂ ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਦਰਿੰਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਬੱਚੇ ਦੇ ਨਾਲ ਬਿਹੇਵ ਕਰਕੇ ਉਸ ਦਾ ਕਤਲ ਕੀਤਾ ਗਿਆ ਸੀ, ਇਸ ਚੀਜ਼ ਦੇ ਉੱਤੇ ਕੀ ਕਹਿਣਾ ਚਾਹੋਗੇ?
ਸਰ, ਇਸ ਚੀਜ਼ ਲਈ ਤਾਂ ਕੋਈ ਸ਼ਬਦ ਹੀ ਹੈ ਨਹੀਂ ਗੇ ਜੀ। ਤੁਸੀਂ ਪਰਿਵਾਰ ਦੇਖ ਲਿਓ ਸਰ, ਉਹਨਾਂ ਦੀ ਛੋਟੀ ਜਿਹੀ ਬੱਚੀ ਹੈ, ਉਹ ਹਜੇ ਤੱਕ ਵੀ ਸਰ ਬਹੁਤ ਜ਼ਿਆਦਾ ਡਰੀ ਹੋਈ ਹੈ। ਉਹਦੇ ਮੈਂ ਡੈਡੀ ਨੂੰ, ਮੈਂ ਉਹਨਾਂ ਨੂੰ ਪਰਸੋਂ ਵੀ ਕਾਲ ਕੀਤੀ ਸੀਗੀ, ਉਹ ਆਪਣੇ ਪਿੰਡ ਚਲੇ ਗਏ ਸੀਗੇ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੇ ਕੋਲ ਪਿੰਡ ਆ ਜਾਂਦੇ। ਉਹ ਕਹਿੰਦੇ ਨਹੀਂ, ਸਾਡੀ ਬੇਟੀ ਬਹੁਤ ਡਰਦੀ ਹੈ, ਅਸੀਂ ਇਸ ਡਰ ਦੇ ਕਰਕੇ ਇੱਥੋਂ ਚੱਲ ਗਏ ਹਾਂ ਜੀ। ਤੇ ਉਹ ਇੱਥੋਂ ਚੱਲ ਕੇ ਹੁਣ ਆਪਣੇ ਪਿੰਡ ਚਲੇ ਗਏ ਆ ਜੀ। ਤੇ ਸਾਰੇ ਸਮਾਜ ਨੂੰ ਚਾਹੀਦਾ ਕਿ ਇਹੋ ਜਿਹੇ ਬੰਦੇ ਜਿਹੜੇ ਸਮਾਜ ਦੇ ਵਿੱਚ ਹੈਗੇ ਆ, ਜਿਹੜੇ ਦਿਮਾਗੀ ਸੰਤੁਲਨ ਤੋਂ ਖਰਾਬ ਜਿਹਨਾਂ ਦਾ, ਉਹਨਾਂ ਨੂੰ ਸਮਾਜ ਦੇ ਵਿੱਚ ਇਹ ਐਮਸੀ ਜਾਂ ਆਪਣੇ ਆਪਣੇ ਪੰਚਾਇਤ ਮੈਂਬਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਬੰਦਿਆਂ ਨੂੰ ਆਪਾਂ ਪਹਿਲਾਂ ਹੀ ਸਾਈਡ 'ਤੇ ਕੀਤਾ ਜਾ ਸਕਦਾ, ਤੇ ਤਾਂ ਇਹੋ ਜਿਹੇ ਕੰਮ ਬੰਦ ਹੋ ਸਕਦੇ ਸਰ।
ਕੀ ਕੁਝ ਸਰ ਮਦਦ ਕੀਤੀ ਗਈ ਹੈ, ਕੀ ਕੁਝ ਪਰਿਵਾਰ ਦੇ ਨਾਲ ਮੁਲਾਕਾਤ ਜਦੋਂ ਤੁਸੀਂ ਕੀਤੀ ਹੈ, ਕੀ ਕੁਝ ਉਹਨਾਂ ਦਾ ਵੀ ਹੁਣ ਕਹਿਣਾ ਹੈ?
ਸਰ, ਪਰਿਵਾਰ ਤਾਂ ਇਨਸਾਫ ਮੰਗਦਾ ਸਰ, ਉਹ ਕਹਿੰਦੇ ਸਾਨੂੰ ਜਲਦ ਤੋਂ ਜਲਦ ਇਨਸਾਫ ਮਿਲਣਾ ਚਾਹੀਦਾ ਸਰ। ਹਾਂਜੀ।
ਸਰ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ, ਕਿਹੜੇ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਆਪਾਂ ਕਹਿ ਲਈਏ ਇੱਕ ਨਿੰਦਾ ਤਾਂ ਸਾਰੇ ਪੰਜਾਬ ਦੇ ਵਿੱਚ ਹੋ ਰਹੀ ਹੈ, ਤਾਂ ਪ੍ਰਵਾਸੀਆਂ ਦੀ ਵੀ ਜੇਕਰ ਗੱਲ ਕਰੀਏ ਤਾਂ ਮਤੇ ਪਾਏ ਜਾ ਰਹੇ ਨੇ, ਤਾਂ ਬਹੁਤ ਸਾਰੇ ਪੰਜਾਬੀ ਵੀ ਇਸ ਚੀਜ਼ ਦੇ ਵਿੱਚ ਇਕਜੁੱਟ ਨਹੀਂ ਨਜ਼ਰ ਆ ਰਹੇ, ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰ ਦੇਖੋ ਜੀ, ਸਰ ਇੱਕੋ ਕਮਿਊਨਿਟੀ ਦਾ ਤਾਂ ਇਹ ਕੰਮ ਨਹੀਂਗਾ, ਆਪਣੇ ਬਹੁਤ ਬੰਦੇ ਆਪਣਿਆਂ ਕੋਲ ਵੀ ਇਹ ਚੀਜ਼ ਹੋ ਜਾਂਦੀ ਹੈ ਨਾ। ਇਹਦੇ ਵਿੱਚ ਇੱਦਾਂ ਦੇ ਬੰਦੇ ਸਰ, ਜਿੱਥੇ ਇਹਨਾਂ ਦੇ ਐਮਸੀ ਲੱਗੇ ਆ, ਜਿੱਥੇ ਇਹਨਾਂ ਦੇ ਸਰਪੰਚ ਬਣੇ ਆ ਜੀ, ਬਹੁਤ ਪੁਰਾਣੇ ਬੰਦੇ ਬੈਠੇ ਆ। ਇਹ ਤਾਂ ਆਪਾਂ ਹੁਣ ਇਹ ਹੈ ਵੀ ਜਿਹੜੇ ਹੁਣ ਨਵੇਂ ਬੰਦੇ ਆ ਰਹੇ, ਜਿਹੜੇ 5, 7, 10 ਸਾਲਾਂ ਤੋਂ ਇੱਥੇ ਬੈਠੇ ਆ, ਉਹਨਾਂ ਨੇ ਸਰ ਆਪਣੇ ਆਧਾਰ ਕਾਰਡ ਬਣਾ ਲਏ ਆ। ਉਹ ਆਪਣੇ ਮੂੰਹੋਂ ਦੱਸਦੇ ਆਪਾਂ 10 10 5 5 ਹਜ਼ਾਰ ਰੁਪਏ ਦੇ ਕੇ ਆਧਾਰ ਕਾਰਡ ਬਣਾ ਰਹੇ ਆ। ਇਹ ਹੈ ਵੀ ਸਰ ਇਹ ਚੀਜ਼ ਨੂੰ ਥੋੜ੍ਹਾ ਜਿਹਾ ਆਪਾਂ ਕਵਰ ਕਿੱਦਾਂ ਕਰਨਾ, ਇਹ ਇੱਕ ਐਮਸੀ ਜਾਂ ਇੱਕ ਸਰਪੰਚ ਇਹ ਚੀਜ਼ਾਂ ਨੂੰ ਸਰ ਉਹ ਕਵਰ ਕਰ ਸਕਦਾ। ਇਹਨਾਂ ਦੇ ਵੈਰੀ ਇਹਨਾਂ ਨੂੰ ਕਿਹਾ ਜਾ ਸਕਦਾ ਕਿ ਆਪਣੀ ਪੀਸੀਸੀ ਲੈ ਕੇ ਆਓ, ਫਿਰ ਇਹਨਾਂ ਨੂੰ ਜ਼ਮੀਨ ਦਿੱਤੀ ਜਾ ਸਕਦੀ ਹੈ। ਆਪਣੇ ਬੰਦੇ ਸਰ ਆਪ ਦੇ ਕੰਮ ਲਈ ਇਹਨੂੰ ਰੱਖ ਲੈਂਦੇ ਆ, ਕੋਈ ਇਹਨਾਂ ਦੇ ਵੈਰੀਫਾਈ ਨਹੀਂ ਕਰਦੇ ਆ। ਇਹ ਚੀਜ਼ਾਂ ਸਰ ਬੰਦ ਇਸੇ ਕਰਕੇ ਹੋ ਸਕਦੀਆਂ ਵੀ ਜੇ ਆਪਾਂ ਇਹਨਾਂ ਤੇ ਥੋੜ੍ਹਾ ਧਿਆਨ ਦੇਵਾਂਗੇ ਸਰ।
ਇਹ ਗੱਲਬਾਤ ਕੀਤੀ ਗਈ ਹੈ ਤਾਂ ਵਿੱਤੀ ਸਹਾਇਤਾ ਇਹਨਾਂ ਨੌਜਵਾਨਾਂ ਦੇ ਵੱਲੋਂ ਘਰ ਪਰਿਵਾਰਾਂ ਦੀ ਕੀਤੀ ਗਈ ਹੈ, ਤਾਂ ਉਹਨਾਂ ਦੇ ਵੱਲੋਂ ਵੀ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹੋਏ ਇਹ ਕਿਹਾ ਜਾ ਰਿਹਾ ਕਿ ਅਪਰਾਧੀ ਹੈ ਜਿਹੜਾ ਨਾਨਕ ਯਾਦਵ, ਜਿਸ ਵੱਲੋਂ ਇਸ ਦਰਿੰਦਗੀ ਭਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਸਖਤ ਤੋਂ ਸਖਤ ਸਜ਼ਾ ਉਸ ਹੈਵਾਨ ਨੂੰ ਮਿਲਣੀ ਚਾਹੀਦੀ ਹੈ। ਕੈਮਰਾ ਪਰਸਨ ਮਨਵੀਰ ਮੇਟਿਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।